ਸਰ, ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਜੀ, ਤੁਹਾਨੂੰ ਇੰਨਾ ਕਲੋਜ਼ਲੀ ਦੇਖ ਰਹੇ ਹਾਂ। ਮੇਰੀ ਸੈਕੰਡਰੀ ਐਜੂਕੇਸ਼ਨ ਦੇ ਵਿੱਚ ਬਤੌਰ ਕਲਰਕ ਜੁਆਇਨਿੰਗ ਹੋਈ ਹੈ ਜੀ। ਮੈਂ ਇਸ ਤੋਂ ਵੀ ਪਹਿਲਾਂ ਜੌਬ ਕਰ ਰਿਹਾ ਜੀ ਤੇ ਸਰ, ਬਹੁਤ ਪਾਰਦਰਸ਼ਤਾ ਨਾਲ ਕੰਮ ਹੋ ਰਿਹਾ ਹੈ ਤੇ ਬਹੁਤ ਅਗਾਂਹ ਵਧੂ ਸੋਚ ਨਾਲ ਸਰਕਾਰ ਹੈ ਜਿਹੜੀ ਉਹ ਕੰਮ ਕਰ ਰਹੀ ਹੈ, ਨੌਜਵਾਨਾਂ ਦਾ ਖਾਸ ਤੌਰ ਤੇ ਧਿਆਨ ਰੱਖ ਰਹੀ ਹੈ ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਤੁਹਾਡੀ ਸੋਚ ਨੂੰ ਸਮੱਤ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਰ, ਸਾਡੇ ਪਿੰਡ ਦੇ ਵਿੱਚ ਜਦੋਂ ਤੋਂ ਤੁਹਾਡੀ ਸਰਕਾਰ ਬਣੀ ਹੈ ਜੀ, ਦੂਸਰੀ ਨੌਕਰੀ ਹੈ ਜੀ। ਹਾਂਜੀ ਸਰ, ਤੇ ਇਸ ਤੋਂ ਪਹਿਲਾਂ ਇੱਕ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਤੁਹਾਡੀ ਸਰਕਾਰ ਦੇ ਸ਼ੁਰੂਆਤ ਦੇ ਵਿੱਚ ਹੀ। ਤੇ ਉਸ ਤੋਂ ਪਹਿਲਾਂ ਵੀ ਜ਼ਿਆਦਾ ਮੌਕੇ ਮਿਲਣ ਦੇ ਕਾਰਨ ਹੀ ਸਾਨੂੰ ਮਤਲਬ ਦੋ ਦੋ ਨੌਕਰੀਆਂ ਮਿਲ ਗਈਆਂ, ਨਹੀਂ ਤਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਫਾਰਮ ਭਰਨ ਤੋਂ ਲੈ ਕੇ ਇੱਥੇ ਤੱਕ ਜੋ ਅੱਜ ਅਪਾਇੰਟਮੈਂਟ ਲੈਟਰ ਮਿਲਣ ਜਾ ਰਿਹਾ, ਇੱਕ ਵੀ ਔਕੜ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪਿਆ। ਤੇ ਅਸੀਂ ਚਾਹਾਂਗੇ, ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਮਿਹਨਤੀ ਬੱਚਿਆਂ ਨੂੰ ਰੁਜ਼ਗਾਰ ਬਖਸ਼ਿਆ, ਅਸੀਂ ਚਾਹਾਂਗੇ ਕਿ ਤੁਸੀਂ ਇੱਕ ਦਿਨ ਪ੍ਰਧਾਨ ਮੰਤਰੀ ਬਣੋ ਤੇ ਪੂਰੇ ਦੇਸ਼ ਦੇ ਨੌਜਵਾਨਾਂ ਨੂੰ ਮੌਕੇ ਦੇਵੋ ਜੀ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਹਿਮਾਂਸ਼ੀ ਹੈ। ਮੈਂ ਨਾਭਾ, ਜ਼ਿਲ੍ਹਾ ਪਟਿਆਲਾ ਤੋਂ ਬਿਲੋਂਗ ਕਰਦੀ ਹਾਂ। ਮੈਂ as a ETT teacher join ਕੀਤਾ ਹੈ ਤੇ ਮੈਂ ਬਹੁਤ ਟਾਈਮ ਤੋਂ ਇਸ ਚੀਜ਼ ਦੀ ਤਿਆਰੀ ਕਰ ਰਹੀ ਸੀ ਤੇ ਉਸ ਪਰ ਬਹੁਤ, ਮਤਲਬ ਬਹੁਤ ਸਾਰੀਆਂ ਅਪਾਇੰਟਮੈਂਟਸ ਹੋਈਆਂ, ਬਟ ਮੈਨੂੰ ਲੱਗਦਾ ਵੀ ਉਸ 'ਚ ਬਹੁਤ ਸਿਫਾਰਿਸ਼ਾਂ ਹੋਈਆਂ ਪਹਿਲਾਂ, ਲੇਕਿਨ ਹੁਣ ਬਿਲਕੁਲ ਕੰਮ ਪਾਰਦਰਸ਼ੀ ਨਾਲ ਹੋਇਆ ਹੈ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਕੁਝ ਨਹੀਂ ਚੱਲਿਆ। ਬਿਲਕੁਲ ਮੈਰਿਟ ਦੇ ਹਿਸਾਬ ਨਾਲ ਸਭ ਕੁਝ ਹੋਇਆ ਹੈ ਤੇ ਮੈਂ ਬਹੁਤ ਤੁਹਾਡਾ ਤੇ ਤੁਹਾਡੀ ਕੈਬਨਿਟ ਦਾ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਮੇਰਾ ਨਾਮ ਕੁਲਦੀਪ ਕੌਰ ਹੈ। ਮੈਂ ਪਿੰਡ ਮਲਕਾਣਾ, ਜ਼ਿਲ੍ਹਾ ਬਠਿੰਡਾ, ਸਹੁਰਾ ਪਿੰਡ ਮੌੜ ਮੰਡੀ ਤੋਂ ਆਈ ਹਾਂ। ਪਹਿਲਾਂ ਕੀ ਹੁੰਦਾ ਸੀ, ਮੈਂ ਬਹੁਤ ਮਿਹਨਤ ਕੀਤੀ ਸੀ ਪਹਿਲਾਂ ਵੀ, ਕੋਈ ਵੀ ਮਤਲਬ 2-3 ਸਾਲ ਹੋ ਜਾਂਦੇ ਦੇਖਦੇ ਰਹਿੰਦੇ ਵੀ ਕਦੋਂ ਨਿਯੁਕਤੀਆਂ ਆਉਣਗੀਆਂ ਜਾਂ ਭਰਤੀ ਆਊਗੀ, ਪਰ ਹੁਣ ਇੱਕ ਬਾਈ ਇੱਕ ਹਰ ਮਹੀਨੇ ਦੋ ਦੋ ਤਿੰਨ ਤਿੰਨ ਭਰਤੀਆਂ, ਮਤਲਬ ਸਾਲ ਦੇ ਵਿੱਚ 10-12 ਭਰਤੀਆਂ ਆਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੀ, ਜਿਨ੍ਹਾਂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ ਤੇ ਸਾਰੇ ਵਿਦਿਆਰਥੀਆਂ ਦੀ ਮਿਹਨਤ ਦਾ ਮੁੱਲ ਪੈ ਰਿਹਾ ਜੀ ਇੱਥੇ।
ਕਈ ਵਾਰ ਜਿਹੜਾ ਐਗਜ਼ਾਮ ਹੁੰਦਾ ਸੀਗਾ, ਪਹਿਲਾਂ ਨਿਕਲਦਾ ਸੀਗਾ ਤੇ ਕਾਫੀ ਟਾਈਮ ਲੱਗ ਜਾਂਦਾ ਸੀਗਾ, ਐਗਜ਼ਾਮ ਨਹੀਂ ਹੁੰਦਾ ਸੀਗਾ। ਪਰ ਇਸ ਵਾਰ ਜਿਹੜਾ ਟਾਈਮਲੀ ਐਗਜ਼ਾਮ ਹੋਇਆ, ਜਿਹੜਾ ਕਿ ਤਿਆਰੀ ਦੀ ਸਾਡੀ ਤਿਆਰੀ ਕੀਤੀ ਜਿਹੜੀ ਕੰਮ ਆ ਗਈ ਸਰ। ਤੇ ਮੈਂ ਬਹੁਤ ਹੀ ਇਸ ਖੁਸ਼ ਹਾਂ ਕਿ ਮੈਨੂੰ ਜਿਹੜੀ ਮੇਰੀ ਸਿਲੈਕਸ਼ਨ ਹੋਈ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਮੈਂ ਫਰੀਦਕੋਟ ਤੋਂ ਸਰ। ਨਹੀਂ, ਨਹੀਂ, ਨਹੀਂ ਸਰ, ਬਹੁਤ ਹੀ ਪਾਰਦਰਸ਼ੀ ਨਾਲ ਕੰਮ ਹੋ ਰਿਹਾ, ਕੈਮਰਿਆਂ ਦੇ ਅੰਡਰ, ਸੀਸੀਟੀਵੀ ਕੈਮਰਾ ਦੇ ਐਗਜ਼ਾਮ ਹੋਇਆ ਤੇ ਪ੍ਰੋਪਰ ਇਨ ਚੈਨਲ ਥਰੂ ਹੋ ਰਿਹਾ ਸਰ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਕਰਮਜੀਤ ਕੌਰ, ਮੈਂ ਜ਼ਿਲ੍ਹਾ ਮਾਨਸਾ, ਪਿੰਡ ਵਾਜੇਵਾਲਾ ਤੋਂ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਸੁਪਨਿਆਂ ਨੂੰ ਪੂਰਾ ਕੀਤਾ। ਸਰ, ਜਦੋਂ ਪਿਛਲੀਆਂ ਸਰਕਾਰਾਂ 'ਚ ਮੈਂ ਤਿਆਰੀ ਕਰਦੀ ਹੁੰਦੀ, ਮੈਨੂੰ ਸਾਰੇ ਰਿਸ਼ਤੇਦਾਰ ਕਹਿੰਦੇ ਕੋਈ ਬੈਨੀਫਿਟ ਨਹੀਂ ਪੜ੍ਹਨ ਦਾ, ਪੈਸੇ ਵਾਲੇ ਨੌਕਰੀ ਲੈ ਜਾਂਦੇ ਆ, ਸਿਫਾਰਸ਼ਾਂ ਵਾਲੇ ਲੈ ਜਾਂਦੇ ਆ, ਬਟ ਤੁਹਾਡੀ ਸਰਕਾਰ ਆਉਣ ਤੇ ਮੈਨੂੰ ਇੱਕ ਵੀ ਪੈਸਾ ਨਹੀਂ ਦੇਣਾ ਪਿਆ।